ਸੰਗਰੂਰ ਦੇ ਵਿੱਚ ਇਸ ਸਮੇਂ ਪੂਰਨ ਤੌਰ ਤੇ ਪ੍ਰਸ਼ਾਸਨ ਦੇ ਵੱਲੋਂ Black Out ਕਰ ਦਿੱਤਾ ਗਿਆ ਹੈਗਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਸੰਗਰੂਰ ਦਾ ਇਹ ਬੜੇ ਚੌਂਕ ਦਾ ਮੇਨ ਬਾਜ਼ਾਰ ਹੈਗਾ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇੱਕ ਘੰਟੇ ਦੇ ਲਈ ਪੂਰਨ ਜਿਹੜਾ Black Out ਹੈਗਾ ਉਹ ਕੀਤਾ ਗਿਆ ਹੈਗਾ। ਲੋਕਾਂ ਨੂੰ ਜਿਹੜਾ ਇਹਤਿਆਤ ਰੱਖਣ ਦੇ ਲਈ ਜਾਂ ਲੋਕਾਂ ਨੂੰ ਹਰ ਸਮੇਂ ਤਿਆਰ ਰਹਿਣ ਦੇ ਲਈ ਇਸ ਤਰ੍ਹਾਂ ਦਾ ਜਿਹੜਾ Black Out ਹੈ ਇਹ ਕੀਤਾ ਗਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਜਿਹੜਾ ਭਾਰਤ ਅਤੇ ਪਾਕਿਸਤਾਨ ਦੇ ਵਿਚਾਲ ਜੋ ਪਿਛਲੇ ਸਮੇਂ ਦੇ ਵਿੱਚ ਹਾਲਾਤ ਬਣੇ ਸੀ, ਉਹਨਾਂ ਨੂੰ ਲੈ ਕੇ ਸੀਜ਼ ਫਾਇਰ ਹੋ ਚੁੱਕਿਆ, ਪਰ ਫਿਰ ਵੀ ਲਗਾਤਾਰ ਜਿਹੜਾ ਇਸ ਸਮੇਂ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਇੱਕ ਤਰ੍ਹਾਂ ਦਾ ਲੋਕ ਹਰ ਸਮੇਂ ਤਿਆਰ ਰਹਿਣ, ਉਹਨੂੰ ਦੇਖਦੇ ਹੋਏ ਮੌਕ ਡਰਿਲ ਕੀਤੀਆਂ ਗਈਆਂ ਨੇ ਤੇ ਰਾਤ ਨੂੰ ਜਿਹੜਾ Black Out ਦਾ ਪ੍ਰਸ਼ਾਸਨ ਦੇ ਵੱਲੋਂ ਅੱਜ ਸਮਾਂ ਦਿੱਤਾ ਗਿਆ ਸੀਗਾ, Black Out ਕੀਤਾ ਗਿਆ ਹੈਗਾ। ਇੱਕ ਘੰਟੇ ਦਾ Black Out ਹੈ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਸਾਇਰਨ ਵਜਾਏ ਗਏ ਨੇਗੇ। ਇਹ ਬਿਲਕੁਲ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਜਿਹੜਾ ਸੰਗਰੂਰ ਦਾ ਪੁਲਿਸ ਥਾਣਾ ਹੈਗਾ, ਸਿਟੀ ਥਾਣਾ ਹੈਗਾ, ਉਸ ਦੇ ਵਿੱਚ ਜਿਹੜਾ ਪੁਲਿਸ ਦੇ ਵੱਲੋਂ ਸਾਇਰਨ ਵਜਾਏ ਗਏ ਨੇ, ਲਗਾਤਾਰ ਹੂਟਰ ਵਜਾਇਆ ਗਿਆ ਹੈਗਾ। ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਜਿਹੜਾ ਇਸ ਤਰ੍ਹਾਂ ਦੇ ਹੂਟਰ ਨੇ ਜਿਹੜੇ ਉਹ ਸੰਗਰੂਰ ਦੇ ਵਿੱਚ ਵਜਾਏ ਗਏ ਨੇ ਤੇ ਇੱਕ ਘੰਟੇ ਦਾ ਪ੍ਰੋਪਰ ਜਿਹੜਾ Black Out ਹੈ। ਬਾਜ਼ਾਰ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਪੂਰਾ ਬਾਜ਼ਾਰ ਹੈ ਜਿਹੜਾ ਉਹ ਬਿਜਲੀ ਬੰਦ ਕਰ ਦਿੱਤੀ ਗਈ ਹੈਗੀ ਤੇ ਜਿਹੜੇ ਵਹੀਕਲ ਨੇ ਸਿਰਫ ਉਹਨਾਂ ਦੀਆਂ ਜਿਹੜੀਆਂ ਲਾਈਟਾਂ ਨੇ ਤੁਹਾਨੂੰ ਜਗਦੀਆਂ ਦਿਖਾਈ ਦੇ ਰਹੀਆਂ ਨੇ। ਤਸਵੀਰਾਂ ਸੰਗਰੂਰ ਦੀਆਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜਾ Black Out ਹੈਗਾ ਉਹ ਕੀਤਾ ਗਿਆ ਹੈਗਾ ਤੇ ਜਿਸ ਨੂੰ ਕਿ ਹੁਣ ਜਿਹੜਾ ਬੰਦ ਕਰ ਦਿੱਤਾ ਗਿਆ ਹੈਗਾ। ਪੂਰਨ ਤੌਰ ਤੇ Black Out ਹੈ ਜਿਹੜਾ ਉਹ ਕੀਤਾ ਹੋਇਆ ਹੈਗਾ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਘੰਟਾ ਜਿਹੜਾ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਜਿਹੜਾ ਸੰਗਰੂਰ ਦੇ ਵਿੱਚ ਪੂਰਨ ਤੌਰ ਤੇ Black Out ਰਹੇਗਾ। The summer news ਤੋਂ ਕੁਲਵੀਰ ਸਿੰਘ, ਸੰਗਰੂਰ।